ਹਾਂਜੀ ਹਾਂਜੀ ਮੈਂ ਕਹਿੰਦਾ ਹਾਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਵਧੀਆ ਠੀਕ ਹਾਂ ਮੈਂ ਕਹਿੰਦਾ ਕਿ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੇ ਉੱਥੇ ਹੀ ਵੇਖਿਆ ਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੜੀ ਲੱਗਦੀ ਹੈ ਨਾ ਉਹ ਲੈ ਕੇ ਚੁੱਕੇ ਉਹ ਕਿਦਾਂ ਲੈ ਗਏ ਸਹੀ ਬਈ ਗੱਲ ਇਤਰਾ ਗਲਤ ਚੰਗੀ ਥੋੜੀ ਹੈ ਦੱਸੋ ਹਾਂ ਨਹੀਂ ਇਹ ਤਾਂ ਗਲਤ ਹੈ ਵੀ ਦੇ ਕੇ ਸੁਣਦੀ ਕਹ ਲੈਣਾ ਮੰਨ ਲੋ ਕੱਲ ਉਹਨਾਂ ਦੇ ਪਾੜੀ ਦੇਖ ਸਕਦਾ ਸਾੜੀ ਦੇਖ ਕੇ ਸਾਡਾ ਹੀ ਨਾ ਹਾਂ ਉਹ ਸਾਡਾ ਹੀ ਬਣਦਾ ਸੀ ਹਾਂ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ 파ਟੀ ਪੂਟੀ ਕੀਤੀ ਉਹ ਤੇ ਆਪਣੀ ਮੰਭੀ ਤੇਈ ਤੇ ਤੁਹਾਨੂੰ ਸਭ ਮੈਂ ਦੇਖਣ ਦੇ ਆ ਹਾਂ ਤਾਂ ਕਿਹੜਾ ਚੰਗਾ ਕੰਮ ਇਹ ਦੱਸ ਤੇਰੇ ਸਾਹਮਣੇ ਕਵਾੜੀ ਆਇਆ ਤੇ ਲੈ ਜਾ ਇਹ ਉਹਦਾ ਸਾਡਾ ਹੀ ਬਣਦਾ ਸੀ ਹਾਂ ਨਹੀਂ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜਾ ਜਿਹਾ ਮੌਤਬਰ ਬੰਦਿਆਂ ਦੇ ਨਾਲ ਬੰਦੇ ਇਕੱਠੇ ਕਰ ਲੋ ਤੁਸੀਂ ਕਿ ਹਾਂ ਹੂੰ ਬਈ ਹੋਣਾ ਚਾਹੀਦਾ ਜਿਹਦੀ ਪਣੀ ਡੱਗਾ ਪੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈ ਜਾਂਦਾ ਬਈ ਫਿਰ ਨਹੀਂ ਇਦਾਂ ਚੁੱਕੜਾ ਤੇ ਚੋਰੀ ਹੋ ਗਈ ਹਾਂ ਤੇ ਇਸ ਕਰਕੇ ਨਾ ਵੇਹੀ ਫਿਰ ਰੱਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੇ ਤੇ ਉਹ ਕਿ ਧਿਆਨ ਰੱਖਦੇ ਤੇ ਉਹ ਨਹੀਂ ਨਹੀਂ ਹੁਣ ਉਸ ਦਿਨ ਤੇ ਉੱਥੇ ਹੀ ਪੈੜੀ ਜੀਆਂ ਹਾਂ ਹਾਂ ਸਾਰੇ ਸਾਰੇ ਪਰਸੇ ਧਿਆਨ ਕੋਪਣਾ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰਹਿਨੇ ਆ ਤੇ ਉੱਥੇ ਵੇਲੇ ਜਿੰਨੇ ਆ ਡਿੱਗਦਾ ਮੈਂ ਕਿਹਨੇ ਡਿੱਗਣ ਉਹ ਤੋਂ ਕੋ ਨੋ ਉਦਦਾ ਹੀ ਬਚ ਲੋ ਨੂੰ ਭਾਰੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹ ਦਿਨ ਡਿੱਗਾ ਉਹ ਟੋਵਾ ਪਿਆ ਸਾਡੀ ਪੜੀ ਜੀ ਸਬੂਤ ਆ ਪੂਰੇ ਟੋਵਾ ਸਾਡੀ ਪੜੀ ਜੀ ਬੈ ਗਿਆ ਤੇ ਚੋਕਿਓ ਲੈ ਕੇ ਦੱਸ ਹੂੰ ਇੱਕ ਮਾਰੀ ਜਾ ਅੰਹੀਂ ਤੇ ਵੇਖਣ ਰਤੀ ਵੇਖੇ ਹੀ ਹੁਣ ਦੇ ਹੀ ਦੋ ਤਿੰਨ ਥੱਲੇ ਨੂੰ ਪਰ ਪਤਾ ਨਹੀਂ ਕੀ ਕਾਲੂ ਲੰਘੇ ਗਾਈ ਅੱਗੇ ਤੇ ਅਹੀਂ ਤੇ ਜਿਹੜਾ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਤਾ ਬੀਤਾ ਜਿਹੜਾ ਆਪਣੀ ਪੈਣੀ ਜਿਹੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜਣੇ ਢਾਂਗੇ ਢੁੰਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤੁਸੀਂ ਆਪਣੀ ਮਾਸ ਜੇ ਲੈ ਕੇ ਯੋਡ ਵੀ ਨਹੀਂ ਮਨਾ ਉਹ ਦੌੜਦਾ ਉਹਦਾ ਇਸ ਤੋਂ ਚੱਲੇ ਸਹੀ ਲੁੱਟ ਲੋ ਹਾਂ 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 ਤੇ ਕਾਲੂ ਉਹਨਾਂ ਦਾ ਬੰਬੀ ਚ ਆਪਣਾ ਉਹ ਵਾਵਾ ਮਹਿੰਗਾ ਵਿਕਿਆ ਹੋਣਾ ਤਾਂ ਲੋਹਾ ਹੀ ਬੜਾ ਮਹਿੰਗਾ ਹੈ ਲੋਹਾ ਕਿੰਨੇ ਬੜਾ ਵਧੀਆ ਹੈ ਉਹਦਾ ਅਬ ਜੇ ਪਰਜੇ ਪਰਜੇ ਬੜੇ ਹੁੰਦੇ ਨਾ ਤਾਂਬੇ ਤੋਂ ਬਣਦੇ ਵਿੱਚ ਤਾਂਬੇ ਦੇ ਬਣਦੇ ਹੁੰਦੇ ਉਹਦੇ ਕੱਲੋਂ ਨਾ ਪੂਰੀ ਮਹਿਫਲ ਆਈ ਸੀ ਇੱਥੇ ਹੂੰ ਹੂੰ ਤੇ ਪਰ ਗੱਲ ਮਾੜੀ ਆ ਦੇਖੋ ਕਿਤਰਾ ਵੀ ਆ ਨਾ ਨਹੀਂ ਇਹ ਤੇ ਗੱਲ ਹਾਂ ਤੇਰੇ ਭਾਈ ਚਾਂਦ ਕਿਹਦੇ ਕਿਹਨਾਂ ਜਨਜੋ ਮੋਹ ਪਹੁੰਚਿਆ ਨਾ ਉਹ ਚਰਨੂਦ ਚੋਕ ਕੇ ਲੈ ਗਏ ਸਭ ਦੱਸਿਆ ਦੁਨੀਆਂ ਨੇ ਲੱਗੇ ਜਿਹੜੀ ਦੁਨੀਆਂ ਚ ਪੜੀ ਨਾ ਉਹਦੇ ਕੇ ਭਾਈ ਤੁਹਾਡੀ ਪੜੀ ਜੇ ਡਿੱਗਾ ਆ ਤੇ ਉਹ ਲੈ ਗਏ ਚੋਕ ਕੇ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੂ ਮੈਂ ਮਤਲਬ ਮਨ ਜਿਤਨਾ ਮੇਰੀ ਪੜੀ ਖੇਕੇ ਤੇ ਹੁਣ ਆਹੋ ਕਾਲੇ ਵੀਆ ਹਾਂ ਹਾਂ ਜੋ ਉਹ ਦਾ ਮੇਰਾ ਹੋਊਗਾ ਕਿ ਉਹ ਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬਣਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਡ ਹੈ ਜਿਹੜਾ ਮਿਹਨਤ ਕਰ ਰਿਹਾ ਆ ਹੂੰ ਤੇ ਜੋ ਤੁਸੀਂ ਉਹ ਥੋੜੀ ਬੀਜਿਆ ਥੋੜੀ ਹੁੰਨੇ ਉਹਨੇ ਮਿਹਨਤ ਥੋੜੀ ਕੀਤੀ ਉਹ ਚ ਕੋਈ ਬੀਜਿਆ ਥੋੜੀ ਕਿਦਰਾਕ ਪ੍ਰਯੋਗ ਪਿਆ ਦੇ ਚ ਉਹ ਜਿਹੜੀ ਜੀ ਉਗੂ ਉਹ ਉਹਦੀ ਆ ਨਾ ਜਿਹੜਾ ਤੁਹਾਡੇ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵੈਸੇ ਅੱਦਾਂ ਤਾਂ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਚਲੇ ਤਾਂ ਹੁਣ ਜਿਹੜਾ ਉਹਦੀ ਪੈੜੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲਿਖਦਾ ਫਿਰ ਥੋੜਾ ਬਹੁਤਾ ਆ ਚਲੋ ਇਹਨਾਂ ਤੋਂ ਇਹਨਾਂ ਦੇ ਹੋ ਸਕਦਾ ਅੱਦਾ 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 ਕਸਣਾ ਹੈ ਹਾਂ ਪਰ ਆਹੜਾ ਇਤਨਾ ਚੁੱਕੇ ਲੈਣਾ ਤੇ ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫੇ ਕਾਗਜ਼ ਕੂਜ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਇਤਰਾ ਤੇ ਕੋਈ ਰਾਕ ਨੂੰ ਡੇਖਦਾ ਭਾਨੇ ਰੋਅ ਅੱਛਾ ਲੱਗਦੇ ਇੱਥੇ ਹੁਣ ਲਾਈ ਲੱਗੀ ਤਾਂ ਦੇ ਗੰਡੇ ਆ ਆਹ ਹੋਈ ਕਿ ਹੁਣ ਗਾਂਵ ਤੋਂ ਲਿਖਿਆ ਕਰਾਂਗੇ ਨਾ ਫਿਰ ਡਰੋਂ ਕੇ ਲੈ ਕੇ ਸੋਤੇ ਜਿਓਂ ਨਾਲ ਤਾਂ ਨਹੀਂ ਮਿਲਦਾ ਕੁਝ ਵੀ ਸਾਡੇ ਦਜੀ ਆ ਨਾ ਥੋੜੇ ਰਾਨੀ ਜੇ ਨਾ ਮਿਲੰ ਮੇ ਹਾਂ ਇਹਦਾ ਬਾਬਾ ਇਹ ਜੇ 20 25 25 ਕਿਲੋ ਦੇ ਆਦੇ ਬਹੁਤ ਮਹਿੰਗੇ ਵਿਕਦੇ ਆ ਹੂੰ ਉਹ ਕਵਾੜੀਏ ਚ ਹੁਣ ਪਹਿਲੀਆਂ ਜੀ ਤੁਰੇ ਫਿਰਦੇ ਆ ਤੇ ਸਾਨੂੰ ਕੋਈ ਵੇਚੇ ਹਾ ਉਹਦੇ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸਾਨਪੁਰਾ ਵੇਚ ਤੇ ਹੁਣ ਕਹਿੰਦੇ ਨੇ ਰਾਕਟ ਵੇਚ ਹਾਂ ਪੂਰਾ ਉਹ ਕਾਦੇਂ ਡੇ ਉਥੇ ਬੰਬ ਵੇਚ ਲੋ ਰਾਕਟ ਵੇਚ ਲੋ ਹੂੰ ਹੂੰ ਡਰੋਨ ਵੇਚ ਲੋ ਇਤਾਂ ਕਰਕੇ ਚੱਲ ਕੋ ਮੜੇ ਹਤੇ ਹਾਂ ਹਾਂ ਚਲੋ ਫਿਰ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ ਜੇ ਕੋਈ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ ਕੋਈ ਗੱਲ ਹਾਂ ਨਹੀਂ ਨਹੀਂ ਕਰਾਂਗੇ ਇਤਾਂ ਥੋੜੀ ਗੱਲ ਹੈ ਕੱਲ ਨੂੰ ਫੇਰ ਹੈ ਨਾ ਹੋਰ ਕਰਾਂਗੇ ਤਾਂ ਤੇਰੀ ਗੱਲ ਕਰਨੀ ਪੈਣੀ ਹੁਣ ਤੁਸੀਂ ਹਾਂਜੀ ਠੀਕ ਹੈ ਹਾਂਜੀ ਓਕੇ